ਮਜ਼ਦੂਰ ਏਕਤਾ! ਮਜ਼ਦੂਰ ਏਕਤਾ!
ਹਾਂਜੀ, ਅੱਜ ਆਪਣੇ ਜਿਹੜੀ ਯੂਨੀਅਨ ਦੇ ਵੱਲੋਂ ਪ੍ਰਧਾਨਗੀ ਦੀ ਚੋਣ ਕੀਤੀ ਗਈ ਆ, ਇਹ ਚੋਣ ਕਿੱਦਾਂ ਹੋਈ ਹੈ? ਕੀ ਤੁਹਾਡਾ ਨਾਮ ਆ, ਕੀ ਕਹੋਗੇ ਜੀ?
ਮੈਂ ਜੀ ਸੂਰਜ ਕੁਮਾਰ, ਐਕਸ ਸੈਕਟਰੀ ਮਲੋਟ, ਤੇ ਅੱਜ ਅਨਾਜ ਮੰਡੀ ਮਜ਼ਦੂਰ ਯੂਨੀਅਨ ਦੀ ਜਿਹੜੀ ਇੱਕ ਸਮਸਤ ਭਰਵੀਂ ਮੀਟਿੰਗ ਬੁਲਾਈ ਗਈ, ਜਿਹਦੇ ਵਿੱਚ ਪ੍ਰਧਾਨ ਨੇ ਜਿਹੜਾ ਆਪਣਾ ਪਿਛਲਾ ਪ੍ਰਧਾਨ ਸੀ, ਉਸਨੇ ਆਪਣਾ ਹਿਸਾਬ ਕਿਤਾਬ ਦੇ ਕੇ ਪੂਰਾ ਕਰ ਦਿਆ ਸੀ ਤੇ ਜਿਹੜੇ ਸਮਾਜ ਦੇ ਵੱਲੋਂ ਉਹਨੂੰ ਡਿਸਮਿਸ ਕੀਤਾ ਗਿਆ ਸੀ ਤੇ ਅੱਜ ਨਵ ਨਿਯੁਕਤ ਪ੍ਰਧਾਨ ਸੰਦੀਪ ਕੁਮਾਰ ਭਵਾਨੀਆ ਜੀ ਨੂੰ ਨਿਯੁਕਤ ਕੀਤਾ ਗਿਆ ਹੈ ਜੀ।
ਕਿੰਨਾ ਜਿਹੜੇ ਹੈਗੇ ਆ, ਕਿੱਦਾਂ ਦੇ ਕੰਮ ਜਿਹੜੇ ਹੁੰਦੇ ਆ ਆਪਣੀ ਯੂਨੀਅਨ ਦੇ ਦੁਆਰਾ ਕੀਤੇ ਜਾਂਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਭਵਿੱਖ ਦੇ ਵਿੱਚ ਕਿੰਨਾ ਗੱਲਾਂ ਨੂੰ ਲੈ ਕੇ ਚੱਲਦੇ ਹੋ ਕਿ ਇਹ ਜ਼ਰੂਰਤਾਂ ਸੀ ਜਿਹੜੀ ਅਸੀਂ ਕਾਮਨਾ ਕਰਦੇ ਕਿ ਪ੍ਰਧਾਨ ਜੀ ਉਹਨਾਂ ਗੱਲਾਂ ਤੇ ਖਰੇ ਉਤਰਨਗੇ?
ਅੱਜ ਤੋਂ ਬਾਅਦ ਇਹਨਾਂ ਨੇ ਜਿਹੜੀ ਬਾਗਡੋਰ ਸੰਭਾਲੀ ਹੈ ਜੀ, ਇਹ ਆਪਣੇ ਤਨ ਮਨ ਧਨ ਸੇ ਅਨਾਜ ਮੰਡੀ ਮਜ਼ਦੂਰ ਯੂਨੀਅਨ ਦੀ ਪੂਰੀ, ਆਪਣੇ ਤਨ ਮਨ ਧਨ ਸੇ ਅਨਾਜ ਮੰਡੀ ਮਜ਼ਦੂਰ ਯੂਨੀਅਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਕਿਸੇ ਪ੍ਰਕਾਰ ਦੀ ਕੋਈ ਕਮੀਆਂ ਨਹੀਂ ਰਹਿਣ ਦੇਣਗੇ।
ਕਿੱਦਾਂ ਦੀ ਸਮੱਸਿਆ ਕਿੱਦਾਂ ਦੀ ਆਉਂਦੀਆਂ ਤੁਹਾਡੀ ਯੂਨੀਅਨ ਨੂੰ?
ਸਮੱਸਿਆ ਜੀ, ਜਿਵੇਂ ਬਾਹਰ ਦੇ ਲੋਕ ਇੱਥੇ ਆ ਕੇ ਜਿਹੜੇ ਕੰਮ ਨਹੀਂ ਕਰਦੇ ਹੈਗੇ, ਉਹ ਇੱਥੇ ਆ ਕੇ ਚੋਰੀਆਂ ਕਰਦੇ ਆ, ਗਲਤ ਅਨਸਰ ਇੱਥੇ ਆ ਕੇ ਆਪਣੇ ਗਲਤ ਕੰਮ ਕਰਦੇ, ਉਹਨਾਂ ਵਾਸਤੇ ਇਹਨਾਂ ਨੇ ਪੂਰਾ ਪ੍ਰਬੰਧ ਕਰਨਾ ਹੈ।
ਸੀਜ਼ਨ ਦੇ ਦੌਰਾਨ ਤੁਹਾਨੂੰ ਕਿੱਦਾਂ ਦੀਆਂ ਸਮੱਸਿਆਵਾਂ ਆਉਂਦੀਆਂ?
ਸਮੱਸਿਆ ਆਉਣ ਵਾਲੇ ਟਾਈਮ 'ਚ ਇਹਨਾਂ ਨੇ ਚੌਂਕੀਦਾਰ ਵੀ ਰੱਖਣੇ ਆ ਤੇ ਕੁਝ ਕਮੇਟੀ ਨੇ ਚੌਂਕੀਦਾਰ ਵੀ ਰੱਖਣੇ ਆ, ਸਮਝੇ? ਸਮੇਂ ਸਮੇਂ ਤੇ ਜੋ ਵੀ ਕੰਮ ਹੋਊਗਾ ਮਜ਼ਦੂਰ ਸਾਥੀਆਂ ਦਾ, ਉਹ ਸਾਡੇ ਪ੍ਰਧਾਨ ਜੀ ਨਿਭਾਉਣਗੇ ਬਹੁਤ ਢੰਗ ਨਾਲ।
ਹਾਂਜੀ ਪ੍ਰਧਾਨ ਜੀ, ਕੀ ਤੁਹਾਡਾ ਨਾਮ ਔਰ ਜਿਹੜੀ ਤੁਹਾਡੀ ਯੂਨੀਅਨ ਦੇ ਵੱਲੋਂ ਤੁਹਾਨੂੰ ਜ਼ਿੰਮੇਵਾਰੀ ਇੱਕ ਸੌਂਪੀ ਗਈ ਹੈ, ਕੀ ਕਹੋਗੇ ਤੁਸੀਂ?
ਮੇਰਾ ਨਾਮ ਸੰਦੀਪ ਕੁਮਾਰ ਭਵਨੀਆ, ਮਲੋਟ ਸ਼ਹਿਰ ਦਾ, ਤੇ ਮੈਂ ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੂੰਗਾ, ਇਹਨਾਂ ਨੇ ਜਿਹੜੇ ਮੇਰੇ ਤੇ ਮੈਨੂੰ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਹੈ। ਇਹ ਸਰਬ ਸਹਿਮਤੀ ਨਾਲ ਹੋਇਆ ਇਹ ਸਾਰਾ। ਤੇ ਇਹਨਾਂ ਦੀਆਂ ਦੂਜਾ ਆਪਣਾ ਕੰਮ ਜਿਹੜਾ ਹੈਗਾ, ਇਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਮੇਨ ਪ੍ਰੋਬਲਮ ਸਿਕਿਉਰਿਟੀ ਦੀ ਹੈ, ਚੋਰੀਆਂ ਦੀ ਹੈਗੀ ਹੈ ਤੇ ਅਣਪਛਾਤੇ ਅਨਸਰ ਜਾਂ ਜਿਨ੍ਹਾਂ ਦੀ ਆਈਡੀ ਨਹੀਂ ਹੈਗੀ, ਜਿਹੜੇ ਕੰਮ ਨਹੀਂ ਕਰਦੇ, ਉਹ ਬੰਦੇ ਇੱਥੇ ਪ੍ਰੈਜ਼ੈਂਸ ਆਪਣੀ ਸ਼ੋਅ ਕਰਦੇ ਆ ਤੇ ਉਹ ਜੋ ਆਪਣਾ ਮਜ਼ਦੂਰ ਲੈਵਲ ਤੇ ਜੋ ਚੋਰੀਆਂ ਵਗੈਰਾ ਕਰਦੇ ਆ, ਉਹਨਾਂ ਨੂੰ ਰੋਕਣਾ ਹੈ।
ਮਜ਼ਦੂਰ ਲੈਵਲ
ਮੇਨ ਕੰਮ ਇਹੀ ਹੈ।
ਇੱਕ ਵੈਸੇ ਤਾਂ ਸੰਸਥਾ ਦੇ ਵਿੱਚ ਜਿਹੜਾ ਆਪਣੀ ਯੂਨੀਅਨ ਦੇ ਵਿੱਚ ਪਹਿਲਾਂ ਵੀ ਜਿਹੜੇ ਲੋਕ ਸੀ ਉਹ ਸੂਝਵਾਨ ਪੜ੍ਹੇ ਲਿਖੇ ਸੀ, ਤਾਂ ਅਸੀਂ ਇੱਕ ਜਿਹਨੂੰ ਆਪਾਂ ਕਹਿ ਦਈਏ ਕਿ ਨੌਜਵਾਨ ਪੀੜ੍ਹੀ ਦੇ ਵਿੱਚੋਂ ਇੱਕ ਯੰਗ ਜਨਰੇਸ਼ਨ ਦੇ ਵਿੱਚੋਂ ਤੁਹਾਨੂੰ ਚੁਣਿਆ ਗਿਆ, ਤੁਹਾਨੂੰ ਜਿਹੜੀ ਜ਼ਿੰਮੇਵਾਰੀ ਲਗਾਈ ਗਈ ਹੈ, ਇੱਕ ਤੁਸੀਂ ਪੜ੍ਹੇ ਲਿਖੇ ਜਿਹੜੇ ਵਿਅਕਤੀ ਹੋ, ਤਾਂ ਜਿਹੜਾ ਕਿਸ ਤਰ੍ਹਾਂ ਨਾਲ ਤੁਸੀਂ ਆਪਣੀ ਸੋਚ ਜਿਹੜੀ ਇੱਧਰ ਲੈ ਕੇ ਆਂਦੀ ਕਿ ਯੂਨੀਅਨ ਦੇ ਵਿੱਚ ਜਿਹੜਾ ਤੁਸੀਂ ਆਪਣਾ ਯੋਗਦਾਨ ਦਿਓ, ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦੀ ਕਾਮਨਾ ਕਰਦੇ, ਆਪਣੇ ਵੱਲੋਂ ਕੀ ਸੋਚਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ। ਹਾਂ, ਡੈਫੀਨੇਟਲੀ ਕੀ ਹੁੰਦਾ, ਮੋਸਟਲੀ ਜਿਹੜਾ ਹੁੰਦਾ ਨਾ ਪ੍ਰੈਜ਼ੀਡੈਂਟ ਪਹਿਲਾਂ ਜੋ ਚੁਣੇ ਗਏ, ਚਲੋ ਆਪਾਂ ਬੁਰਾਈ ਤਾਂ ਨਹੀਂ ਕਰਦੇ, ਗੱਲ ਇਹ ਹੈ ਕਿ ਕਲਮ ਦੀ ਜਿਹੜੀ ਆ ਗੇਮ ਹੁੰਦੀ ਸਾਰੀ, ਤੁਹਾਨੂੰ ਸਾਰਾ ਹੀ ਪਤਾ, ਠੀਕ ਹੈ।
ਉਹਨਾਂ ਦਾ ਹਿਸਾਬ ਕਿਤਾਬ ਪੂਰਾ ਹੋਵੇ।
ਜਦੋਂ ਆਪਾਂ ਲਿਖਤ ਦੇ ਰੂਪ ਦੇ ਵਿੱਚ ਮਾਰਕੀਟ ਕਮੇਟੀ ਦੇ ਵਿੱਚ ਜਾਂ ਇਹਨਾਂ ਦੇ ਵਿੱਚ ਕੰਪਲੇਂਟ ਹੀ ਨਾ ਕਰਾਂਗੇ, ਉਹ ਬੰਦੇ ਐਕਸ਼ਨ ਕੀ ਲੈਣਗੇ? ਠੀਕ ਹੈ ਜੀ। ਸ਼ਿਕਾਇਤਾਂ ਨਹੀਂ ਪਹੁੰਚਦੀਆਂ ਤੇ ਉੱਥੇ ਐਕਸ਼ਨ ਨਹੀਂ ਲਿਆ ਜਾਂਦਾ। ਜਦੋਂ ਕੰਪਲੇਂਟਸ ਆਪਾਂ ਰਿਟਨ ਦੇ ਵਿੱਚ ਦੇਵਾਂਗੇ, ਇੱਕ ਸਹੀ ਢੰਗ ਨਾਲ ਕੰਮ ਕਰਾਂਗੇ ਤੇ ਆਪਣੇ ਆਪ ਇਹਦਾ ਜਿਹੜਾ ਸੌਰਟ ਆਊਟ ਹੋ ਜਾਂਦਾ ਹੁੰਦਾ, ਇਹ ਕੋਈ ਵੱਡੀ ਗੱਲ ਨਹੀਂ ਹੁੰਦੀ। ਤੇ ਬਾਕੀ ਜਿਹੜੇ ਮੈਡਮ ਮੰਤਰੀ, ਕੈਬਨਿਟ ਮਿਨਿਸਟਰ ਜਿਹੜੇ ਬਲਜੀਤ ਕੌਰ ਜੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਜੋ ਵੀ ਮਜ਼ਦੂਰਾਂ
ਤੇ ਆਪਣੇ ਜਿਹੜੇ ਸ਼ਹਿਰ ਦੇ ਪਤਵੰਤੇ ਸੱਜਣ ਨੇ, ਜਿਹੜੇ ਆਮ ਆਦਮੀ ਪਾਰਟੀ ਵਾਲੇ ਜਾਂ ਕੁਝ ਖਾਸ ਬੰਦੇ ਆਪਣੇ, ਉਹਨਾਂ ਨੇ ਬਹੁਤ ਸਹਿਯੋਗ ਕੀਤਾ।
ਜਿਹਨਾਂ ਨੇ ਮੈਨੂੰ ਸਹਿਯੋਗ ਦੇ ਕੇ ਬਣਾਇਆ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।